ਠੀਕ ਹੈ ਨਾ? ਹੁਣ ਦੇਖ ਲੇੜਾ ਤੇਰਾ, ਤੂੰ ਆਪਣਾ ਜਿਹੜਾ ਤੇਰਾ ਦਿਲ ਹੈਗਾ ਬਈ
ਦੇਖ ਕੇ ਗੱਲ ਕਰ। ਹਾਂ
ਸਹੀ ਗੱਲ ਹੈ।
ਮੈਂ
ਜਾਇਜ਼ ਜਾਇਜ਼ ਗੱਲ ਕਰੋ, ਕੋਈ ਗੱਲ ਨਹੀਂ।
ਇਹਦਾ ਦਿਲ ਨਾ ਦਿਖਾਓ ਓਏ ਵਿਚਾਰੇ ਦਾ।
ਨਹੀਂ, ਤੂੰ ਦੱਸ ਤਾਂ ਦੇ ਵੀ ਮੈਂ ਆ ਮੈਂ ਕੁਛ ਮੰਗਦਾ ਕਿਉਂ ਵੀ ਗੱਲ ਤੇਰੇ ਤੋਂ ਨਿਬੜਨੀ ਹੈ।
ਉਹ ਮੇਰੀ ਗੱਲ ਆ, ਦਿਲ ਨਹੀਂ ਨਹੀਂ ਹੁਣ ਤੂੰ ਬਿੱਟੂ
ਕੱਲ ਨੂੰ ਤੂੰ ਮੈਨੂੰ ਕਹੀ ਜਾਵੇਂ ਵੀ ਵੀਰੇ ਤੂੰ ਐਂ ਕਰਤਾ, ਬਾਹ ਕਰਤਾ, ਉਹ ਗੱਲ ਆਪਾਂ ਨੂੰ ਚੰਗੀ ਲੱਗਦੀ ਹੈਗੀ।
ਸਹੀ ਗੱਲ ਹੈ, ਸਹੀ ਗੱਲ ਹੈ।
ਚੱਲ ਜਾਏ ਜਾਏ ਦੱਸ, ਤੂੰ ਵੀ ਦੱਸ ਦੇ ਯਾਰ।
ਤੂੰ ਕਹਿ ਤਾ, ਮੇਰੀ ਗੱਲ ਸੁਣ, ਹੁਣ ਇਹਨੇ ਕਹਿ ਤਾ, ਚੱਲ ਕੋਈ ਗੱਲ ਨਹੀਂ,
ਕਿੰਨੇ
ਦੇਖੋ ਜੀ, ਇਹਨੇ ਪਾਲੇ ਨੇ, ਠੀਕ ਹੈ ਨਾ, ਪਸ਼ੂ
ਮੈਂ ਠੀਕ ਹੈ।
ਪਾਲੇ ਤਾਂ ਸਾਰੇ ਹੀ ਪਾਲਦੇ ਨੇ ਵੀਰੇ,
ਪਾਲੇ ਨੇ ਇਹਨੇ।
ਇਹਨੇ ਕਹਿ ਤਾ, ਇਹਨੇ ਕਿਹਾ ਵੀ ਚਾਲੀ
ਬੱਚੇ ਹੀ ਪਾਲਦੇ ਨੇ।
ਇੱਕ ਦਾ ਜੀ, ਇੱਕ ਦਾ ਦੱਸੋ।
ਨਜਾਇਜ਼ ਨਜਾਇਜ਼ ਨਹੀਂ ਹੈਗਾ, ਜਾਇਜ਼ ਗੱਲ।
ਆਹ ਲੇਲੇ ਦਾ ਦੱਸ ਕਿੰਨੇ ਲੈਣੇ ਆ?
ਲੈਣੇ ਦਾ ਬੋਲ, ਹੋਰ ਦੱਸ।
ਲੈਲੇ ਦਾ ਵੀਹ ਹਜ਼ਾਰ ਰੁਪਏ ਲੈਣਾ ਬਸ। ਇਹਨੇ ਕਹਿ ਤਾ ਜੋ ਠੀਕ ਕਹਿ ਤਾ, ਇਹ ਤੋਂ ਥੱਲੇ ਦਾ ਬਾਰਾਂ ਨਹੀਂ।
ਅੱਛਾ ਜੀ, ਚਲੋ ਜੀ, ਵੀਹ ਕਹਤਾ ਜੀ। ਹੁਣ ਵੀ ਜਿਹਨੇ ਲੈਣਾ ਭਾਈ ਆਪਣਾ, ਉਹ ਵੀ ਪੁੱਗਦਾ ਦੱਸ ਦੋ ਵੀ ਅਸੀਂ ਇੰਨੇ ਤੱਕ ਲੈਣਾ। ਮੈਨੂੰ ਠੀਕ ਲੱਗਿਆ ਤਾਂ ਆਪਣਾ ਦੇ
ਆ ਜਾ ਬਈ। ਹੈਲੋ ਦੱਸ
ਹੁਣ ਆਇਆ ਨਾ
ਦਾਂਗੇ ਆਪਾਂ ਗੱਲ।
ਨਸੀਬ ਓਏ
ਐ ਨਾ ਜੀ,
ਉਹੀ ਗੱਲ ਆ,
ਦੱਸ।
ਦੇਖੋ
ਮੈਂ ਇਹਦੀ ਜ਼ਬਾਨ ਤੇ ਹੁਣ ਥ- ਉਹ ਕਰਿਆ ਵੀ ਕਹਿ ਦੇਣਾ ਉਹਨੇ ਯਾਰ ਕਿਹਾ ਹੁਣ ਠੀਕ ਹੈ, ਹੁਣ ਤਾਂ ਉਹਨੇ ਚਾਲੀ ਕਿਹਾ ਹੁਣ।
ਗੱਲ ਉਹ ਨਹੀਂ ਹੈਗੀ ਰਜੇਸ਼, ਜ਼ਬਾਨ ਦੀ ਗੱਲ ਨਹੀਂ, ਗੱਲ ਪੁੱਗਦੇ ਦੀ ਹੈ। ਹੁਣ ਜੇ ਅਸੀਂ ਵੀਹ ਮੰਗੇ ਤਾਂ ਸਾਨੂੰ ਪਤਾ ਵੀਹ ਵਾਲਾ ਦੇਣਾ ਨਹੀਂ ਹੈਗਾ,
ਗੱਲ ਤਾਂ ਇਹ ਹੈ, ਜਿੰਨਾ ਕੁ ਮਾਲ ਆ ਉਹਨਾਂ ਕੁ ਗੱਲ ਕਰਦੇ ਮੇਰਾ ਵੀਰ।
ਉਹ
ਠੀਕ ਹੈ ਨਾ?
ਤੈਂ ਤੈਨੂੰ ਪਤਾ ਹੀ ਹੈ ਬਾਕੀ ਦਾ।
ਇਹ ਤੋਂ ਥ- ਉਹ ਯਾਰ ਭਰਾ।
ਪੁੱਗਦਾ ਦੇ ਦਾਂਗੇ।
ਯਾਰ ਛੇ ਹਜ਼ਾਰ ਰੁਪਿਆ ਲਾਉਂਦੇ ਨੇ ਪੂਰੇ ਲੇਲੇ ਤੇ।
ਛੇ ਕਿੱਥੇ ਲਾਂਦੇ, ਨੌ ਲਾਂਦੇ।
ਕਿੰਨਾ ਜੀ?